ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my new vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ। ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਮਾਰਕੀਟ ਜਾਣ ਤੋਂ। ਕੁਝ ਘਰ ਲਈ ਆਈਟਮਾਂ ਸੀਗੀਆਂ ਜਿਹੜੀਆਂ ਮੈਂ ਲਿਆਉਣੀਆਂ ਸੀਗੀਆਂ ਜ਼ਰੂਰੀ, ਤੇ ਇੱਕ ਜਾਣਾ ਸੀਗਾ ਅਸੀਂ ਫਰਨੀਚਰ ਹਾਊਸ ਤੇ। ਸਾਡੇ ਬੁਢਲਾਡੇ ਦੇ ਵਿੱਚ ਇੱਕ ਡਿਸਕਾਊਂਟ ਸਟੋਰ ਖੁੱਲ੍ਹਿਆ ਫਰਨੀਚਰ ਹਾਊਸ, ਤੇ ਉਹਨਾਂ ਨੇ ਨਾਮ ਹੀ ਡਿਸਕਾਊਂਟ ਸਟੋਰ ਰੱਖਿਆ ਹੈਗਾ। ਸੋ ਉਹ ਕਹਿ ਰਹੇ ਨੇ, ਕਈ ਐਡਸ ਬਹੁਤ ਆ ਰਹੀਆਂ ਨੇ ਉਹਨਾਂ ਦੀਆਂ ਕਿ ਡਿਸਕਾਊਂਟ ਲਗਾਇਆ ਹੋਇਆ ਉਹਨਾਂ ਨੇ ਫਰਨੀਚਰ ਦੇ ਸਾਰੇ ਸਮਾਨ 'ਤੇ। ਤੇ ਚਲੋ ਜੀ ਦੇਖਦੇ ਹਾਂ। ਬਾਜ਼ਾਰ 'ਚ ਜਾ ਕੇ ਸਭ ਤੋਂ ਪਹਿਲਾਂ ਮੈਂ ਕੁਛ ਜਿਹੜੇ ਕੁਸ਼ਨ ਕਵਰ ਸੀਗੇ ਅਤੇ ਕੁਛ ਡਸਟਰ ਸੀਗੇ, ਡਸਟਰ ਕਲੋਥਸ ਹੁੰਦੇ ਨੇ, ਮਾਈਕਰੋ ਫਾਈਬਰ ਕਲੋਥਸ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਬਾਏ ਕੀਤੇ ਸੀਗੇ। ਉਹਨਾਂ ਦਾ ਮੈਂ ਵੀਡੀਓ ਸ਼ੂਟ ਨਹੀਂ ਕਰ ਸਕੀ, ਸੋ ਉਹ ਮੈਂ ਜਿਹੜਾ ਮੇਰਾ ਲਿਫਾਫਾ ਸੀ ਉਹਦੀ ਮੈਂ ਥੋੜ੍ਹੀ ਜਿਹੀ ਕਲਿੱਪ ਐਡ ਕਰਤੀ ਕਿ ਪਹਿਲਾਂ ਮੈਂ ਥੋੜ੍ਹੀ ਜਿਹੀ ਸ਼ੋਪਿੰਗ ਕਰ ਚੁੱਕੀ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਡਿਸਕਾਊਂਟ ਸਟੋਰ ਆਏ ਸੀਗੇ। ਵੀਡੀਓ ਦੇ ਵਿੱਚ ਇਹ ਸਮਾਨ ਹੈ ਜਿਹੜਾ ਬਹੁਤ ਸਸਤਾ ਦੱਸਦੇ ਸੀਗੇ, ਜਿਵੇਂ ਇੰਸਟਾਗ੍ਰਾਮ 'ਤੇ ਇਹਨਾਂ ਨੇ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਪ੍ਰਮੋਸ਼ਨਸ ਕਰਾ ਰੱਖੀਆਂ ਨੇਗੀਆਂ, ਪਰ ਜਦੋਂ ਜਾ ਕੇ ਪੁੱਛਦੇ ਆ ਨਾ ਰੇਟ ਤਾਂ ਬਹੁਤ ਜ਼ਿਆਦਾ ਹਾਈ ਬੋਲਦੇ ਨੇ ਇਹ। ਮਤਲਬ ਕਿ ਸਾਰਾ ਚੇਂਜ ਕਰ ਦਿੰਦੇ ਨੇ ਇਹ ਸਿਸਟਮ। ਜਿਵੇਂ ਵੀਡੀਓ ਦੇ ਵਿੱਚ ਇਹਨਾਂ ਨੇ ਜਿਹੜੀ ਚੀਜ਼ ਪੈਂਤੀ ਸੌ ਦੀ ਕਹੀ ਹੈ ਨਾ, ਉਹੀ ਚੀਜ਼ ਇਹ ਪਚਵੰਜਾ ਸੌ ਦੀ ਬੋਲ ਰਹੇ ਸੀਗੇ। ਸੋ ਸਾਨੂੰ ਪਤਾ ਲੱਗ ਗਿਆ ਸੀਗਾ। ਜਾਣਾ ਇੱਕ ਵਾਰੀ ਜ਼ਰੂਰ ਬਣਦਾ ਸੀ ਸਾਡਾ, ਕਿਉਂਕਿ ਐਵੇਂ ਸੀ ਕਿ ਜੇ ਇੰਨੀਆਂ ਸਸਤੀਆਂ ਚੀਜ਼ਾਂ ਹੋਈਆਂ ਤਾਂ ਜ਼ਰੂਰ ਇੱਕ ਅੱਧੀ ਚੀਜ਼ ਫਰਨੀਚਰ ਦੀ ਜਿਹੜੀ ਬਾਏ ਕਰ ਲਾਂਗੇ। ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਇਹ ਝੂਠ ਬੋਲ ਕੇ ਜਿਹੜੇ ਨਾ ਕਸਟਮਰ ਲਾ ਲੈ ਲਾ ਰਹੇ ਨੇ। ਸੋ ਅਸੀਂ ਫਿਰ ਘਰੇ ਆ ਗਏ ਸੀ। ਇਹ ਵੀਡੀਓ ਜਿਹੜੀ ਇਹ ਦੂਸਰੇ ਦਿਨ ਦੀ ਹੈ ਜੀ, ਅਤੇ ਸਵੇਰ ਦੀ ਚੱਕ ਧਰ ਭਾਂਡੇ ਟਿੰਡਿਆਂ ਦੀ ਹੋ ਰਹੀ ਸੀ, ਚਾਹ ਵਗੈਰਾ ਪੀ ਕੇ ਹਟੇ ਸੀਗੇ ਅਤੇ ਕਿਸਮਤਪ੍ਰੀਤ ਸਕੂਲ ਚਲੀ ਗਈ ਸੀ ਅਤੇ ਗਿੱਲ ਸਾਹਿਬ ਖੇਤ ਵਗ ਗਏ ਸੀ। ਹਰਗੁਣ ਉੱਠ ਕੇ ਦਾਦੀ ਨਾਲ ਖੇਡਣ ਚਲਾ ਗਿਆ ਸੀ ਅਤੇ ਮੈਂ ਕਰ ਰਹੀ ਸੀ ਚੱਕ ਧਰ ਸਾਰੇ ਸਮਾਨ ਦੀ।
ਮੈਨੂੰ ਲੱਗਦਾ ਅਸੀਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਕੰਬਲ ਮੋਟਾ ਕੱਢ ਲਿਆ ਸੀਗਾ। ਅਤੇ ਜਿਵੇਂ ਮੈਂ ਏਸੀ ਕੰਬਲ ਬੈੱਡ ਦੀ ਢੂਹ 'ਚ ਰੱਖ ਦਿੰਦੀ ਹਾਂ ਨਾ, ਮੈਂ ਉਸੇ ਤਰ੍ਹਾਂ ਵੱਡਾ ਕੰਬਲ ਬੈੱਡ ਦੀ ਢੂਹ 'ਚ ਰੱਖਣ ਲੱਗ ਗਈ ਸੀਗੀ, ਪਰ ਉਹ ਨਹੀਂ ਸੈੱਟ ਆਇਆ ਬੈੱਡ ਦੀ ਢੂਹ 'ਚ, ਤਾਂ ਫਿਰ ਮੈਂ ਉਹਨੂੰ ਦੂਸਰੇ ਕਮਰੇ ਦੇ ਵਿੱਚ ਰੱਖ ਕੇ ਆਈ। ਨਹੀਂ ਰੱਖਿਆ ਗਿਆ ਮੇਰੇ ਤੋਂ। ਕੋਸ਼ਿਸ਼ ਤਾਂ ਮੈਂ ਕੀਤੀ ਕਿ ਇਸ ਦੇ ਵਿੱਚ ਹੀ ਟਿਕ ਜੇ, ਹੈ ਨਾ, ਤਾਂ ਸੌਖਾ ਹੋ ਜਾਂਦਾ ਰਾਤ ਨੂੰ ਕੱਢ ਕੇ ਉੱਪਰ ਲੈਣਾ। ਅਤੇ ਹੁਣ ਫਿਰ ਮੈਂ ਦੂਸਰੇ ਕਮਰੇ ਦੇ ਵਿੱਚ ਰੱਖ ਆਈ ਸੀਗੀ। ਅਤੇ ਜਿਹੜੇ ਏਸੀ ਕੰਬਲ ਸੀ ਉਹ ਮੈਂ ਚੰਗੀ ਤਰ੍ਹਾਂ ਈਜ਼ੀ ਦੇ ਵਿੱਚ ਵਾਸ਼ ਕਰਤੇ ਸੀਗੇ। ਦੋ ਤਿੰਨ ਏਸੀ ਕੰਬਲ ਨੇ ਮੇਰੇ ਕੋਲ ਅਤੇ ਉਹ ਮੈਂ ਵਾਸ਼ ਕਰਤੇ ਸੀਗੇ, ਉਹ ਵੀ ਸਾਂਭਾਂਗੇ ਆਪਾਂ ਇਸੇ ਵੀਡੀਓ ਦੇ ਵਿੱਚ। ਅਤੇ ਸਰਾਣੇ ਚਾਦਰ ਤਾਂ ਮੈਂ ਦੋ ਦਿਨ ਹੋ ਗਏ ਸੀ ਵਿਛਾਈ ਨੂੰ, ਪਰ ਸਰਾਣੇ ਚੇਂਜ ਕਰਨੇ ਰਹਿੰਦੇ ਸੀਗੇ ਅਤੇ ਸਰਾਣੇ ਵੀ ਜਿਹੜੇ ਸੀਗੇ ਮੈਂ ਚੇਂਜ ਕਰਤੇ ਸੀ, ਕਿਉਂਕਿ ਜਦੋਂ ਆਪਾਂ ਸ ਨਾਲ ਦੀ ਚਾਦਰ ਦੇ ਨਾਲ ਦੇ ਸਰਾਣੇ ਨਾ ਹੋਣ ਨਾ, ਤਾਂ ਚਾਦਰ ਵੀ ਵਿਛਾਈ ਜਿਹੜੀ ਸੋਹਣੀ ਨਹੀਂ ਲੱਗਦੀ, ਬੈੱਡ ਸੋਹਣਾ ਨਹੀਂ ਲੱਗਦਾ ਹੈਗਾ ਗਾ। ਸੋ ਗਿੱਲ ਸਾਹਿਬ ਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਹੈ ਕਿ ਮੇਰਾ ਬੈੱਡਰੂਮ ਹੈ ਜਿਹੜਾ ਉਹ ਬਹੁਤ ਨੀਟ ਐਂਡ ਕਲੀਨ ਹੋਵੇ, ਅਤੇ ਤਾਂ ਕਰਕੇ ਮੈਂ ਥੋੜ੍ਹਾ ਰੱਖਦੀ ਹਾਂ ਧਿਆਨ। ਅਤੇ ਸਰਾਣੇ ਆਪਾਂ ਚੜ੍ਹਾਤੇ ਸੀਗੇ ਜੀ। ਡਿਸਕਾਊਂਟ ਸਟੋਰ 'ਤੇ ਵੱਡੀ ਦਾ ਕੋਈ ਚੀਜ਼ ਪਸੰਦ ਨਹੀਂ ਆਈ ਫਰਨੀਚਰ ਦੀ, ਤਾਂ ਮੈਨੂੰ ਇਹ ਛੋਟੀ ਜਿਹੀ ਜਿਹੜੀ ਟੋਕਰੀ ਸੀ ਇਹ ਮੈਨੂੰ ਬਹੁਤ ਸੋਹਣੀ ਲੱਗੀ। ਸੋ ਡੇਢ ਕੁ ਸੌ ਰੁਪਏ ਦੀ ਸੀਗੀ, ਇਹ ਮੈਂ ਬਾਏ ਕਰ ਲਈ ਸੀਗੀ। ਗਿੱਲ ਸਾਹਿਬ ਤਾਂ ਕਹਿ ਰਹੇ ਸੀ ਕਿ ਨਹੀਂ ਕੀ ਕਰਨਾ ਐਵੇਂ ਐਵੇਂ, ਕਿਉਂਕਿ ਬੰਦੇ ਤਾਂ ਕਹਿੰਦੇ ਹੁੰਦੇ ਨੇ ਨਾ, ਪਰ ਜਿਹੜੀਆਂ ਘਰੇ ਸਜਾਵਟ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਉਹ ਲੇਡੀਜ਼ ਦੇ ਹੱਥ ਹੀ ਹੁੰਦਾ ਹੈ ਨਾ, ਲਿਆਉਣੀਆਂ, ਉਹਨਾਂ ਨੂੰ ਸਜਾਉਣਾ ਕਿੰਨਾ ਵਧੀਆ ਲੱਗਦਾ ਹੈਗਾ ਹੈ ਨਾ। ਅਤੇ ਇਹ ਮੈਂ ਬਾਏ ਕਰ ਲਈ ਸੀ, ਇਹ ਡੇਢ ਸੌ ਰੁਪਏ ਦੀ ਆਈ ਸੀ। ਅਤੇ ਇੱਕ ਕੰਟੇਨਰ ਬਾਏ ਕੀਤੇ ਸੀਗੇ ਮੈਂ, ਸੌ ਰੁਪਏ ਦਾ ਸੈੱਟ ਸੀਗਾ ਚਾਰ ਡੱਬਿਆਂ ਦਾ, ਕੱਚ ਦੇ ਡੱਬੇ ਸੀ ਉਹ, ਲਿਡ ਵੀ ਬਹੁਤ ਸੋਹਣੀ ਸੀ ਉਹਨਾਂ ਦੀ। ਸੋ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਉਹ ਜ਼ਰੂਰ ਸ਼ੋਅ ਕਰੂੰਗੀ ਕਿ ਕਿੱਦਾਂ ਦੇ ਬਾਕਸ ਨੇਗੇ ਜਿਹੜੇ ਆਏ ਨੇਗੇ ਸੌ ਰੁਪਏ ਦੇ ਵਿੱਚ ਚਾਰ। ਬੈਗ 'ਚ ਸਾਂਭਦਾ, ਕੋਈ ਟੇਚੀ 'ਚ ਸਾਂਭਦਾ, ਬਈ ਮੈਂ ਲਿਫਾਫਿਆਂ 'ਚ ਹੀ ਸਾਂਭ ਦਿੰਦੀ ਹੁੰਦੀ ਹਾਂ ਆਪਦੇ ਜਿਹੜੇ ਕੰਬਲ ਵਗੈਰਾ ਹੁੰਦੇ ਨੇ, ਕਿਉਂਕਿ ਮੈਂ ਸੂਟ ਲਿਆਉਂਦੀ ਰਹਿੰਦੀ ਹਾਂ ਨਾ, ਆਪਣੀ ਸ਼ੋਪ ਹੈ ਕੱਪੜੇ ਦੀ, ਤਾਂ ਵੱਡੇ ਵੱਡੇ ਲਿਫਾਫੇ ਹੁੰਦੇ ਨੇ ਮੇਰੇ ਕੋਲ। ਪਹਿਲਾਂ ਮੈਂ ਚਿੱਟਾ ਲਿਫਾਫਾ ਲਿਆਈ ਸੀ, ਪਰ ਉਹਦੇ ਵਿੱਚ ਨਹੀਂ ਆਉਣੇ ਸੀਗੇ, ਫਿਰ ਮੈਂ ਉਹ ਸਾਈਡ 'ਤੇ ਰੱਖਤਾ। ਅਤੇ ਫਿਰ ਜਿਹੜਾ ਵੱਡਾ ਨੀਲਾ ਲਿਫਾਫਾ ਸੀ ਮੈਂ ਉਹਦੇ ਵਿੱਚ ਪਾ ਕੇ ਕੰਬਲ ਸੀਗੇ ਜਿਹੜੇ ਉਹ ਤੈਅ ਲਗਾ ਲਗਾ ਕੇ ਚੰਗੀ ਤਰ੍ਹਾਂ ਸਾਂਭਤੇ ਸੀਗੇ।
ਬੈੱਡ ਦੇ ਵਿੱਚ ਹੈ ਨਾ, ਬੈੱਡ ਦੇ ਉੱਪਰ ਵੀ ਮੈਂ ਦਰੀਆਂ ਵਿਛਾ ਕੇ ਰੱਖਦੀ ਹਾਂ ਤਾਂ ਜੋ ਬੈੱਡ ਦੇ ਵਿੱਚ ਵੀ ਕਈ ਵਾਰੀ ਰੇਤਾ ਕਿਰ ਜਾਂਦਾ ਹੁੰਦਾ ਹੈਗਾ, ਪਤਾ ਨਹੀਂ ਕਿੱਥੋਂ ਆਉਂਦਾ ਇਹ ਤਾਂ ਪਤਾ ਨਹੀਂ। ਅਤੇ ਪਰ ਮੈਂ ਬੈੱਡ ਦੇ ਉੱਪਰ ਬੈੱਡ ਨੂੰ, ਮਤਲਬ ਕਿ ਬਾਕਸ ਬੈੱਡ ਹੈ ਜਿਹੜਾ, ਉਹਨੂੰ ਬੰਦ ਕਰਕੇ ਉਹਦੇ ਉੱਤੇ ਦਰੀ ਵਿਛਾ ਕੇ ਰੱਖਦੀ ਹਾਂ ਵਧੀਆ ਧੋਤੀ ਹੋਈ, ਤਾਂ ਜੋ ਵਿੱਚ ਗਰਦਾ ਨਾ ਜਾਵੇ। ਚਲੋ ਜੀ, ਆਪਾਂ ਕੰਬਲ ਸੀ ਜਿਹੜੇ ਉਹ ਗਰਮੀ ਵਾਲੇ ਸਾਂਭਤੇ ਸੀਗੇ। ਇੱਥੇ ਮੈਂ ਮਹਿੰਦੀ ਲਗਾ ਰਹੀ ਸੀਗੀ। ਕੁਛ YouTube ਤੋਂ ਹੀ ਟਰਾਈ ਕੀਤਾ ਸੀਗਾ, ਕੋਈ ਟਿਪਸ ਟ੍ਰਿਕਸ ਦੇਖੇ ਸੀਗੇ ਕਿ ਇਸ ਤਰ੍ਹਾਂ ਮਹਿੰਦੀ ਲਾਉਣ ਨਾਲ ਬਹੁਤ ਸੋਹਣੀ ਮਹਿੰਦੀ ਲੱਗਦੀ ਹੈ। ਸੋ ਐਵੇਂ ਮੈਂ ਲਾ ਲਈ ਸੀਗੀ, ਸਾਰਾ ਲਿਪੂ ਤਿਪੂ ਕਰ ਲਿਆ ਸੀ ਆਪਣਾ ਹੱਥ। ਅਤੇ ਉਸ ਤੋਂ ਬਾਅਦ ਮੈਂ ਕੰਮ ਵੀ ਕਰਨੇ ਸੀ ਕਿਉਂਕਿ ਸੂਟ ਦੇਣੇ ਸੀਗੇ ਭੈਣਾਂ ਦੇ, ਸੂਟ ਸਿਉਣੇ ਆਏ ਹੋਏ ਸੀਗੇ ਜਿਹੜੇ ਅੱਜ ਸ਼ਾਮ ਨੂੰ ਮੈਂ ਤਿਆਰ ਕਰਕੇ ਦੇਣੇ ਸੀਗੇ। ਸੋ ਮਹਿੰਦੀ ਵਾਲੇ ਹੱਥ ਨਾਲ ਹੀ ਮੈਂ ਬਹੁਤ ਟਰਾਈ ਕੀਤਾ ਕਿ ਮੈਂ ਬਣਾ ਲੂੰਗੀ ਸੂਟ, ਪਰ ਆਖਰ ਨੂੰ ਮੈਨੂੰ ਹੱਥ ਧੋਣਾ ਪਿਆ ਵੀਰੇ। ਅਤੇ ਪਹਿਲਾਂ ਤਾਂ ਮੈਂ ਕੋਸ਼ਿਸ਼ ਕਰੀ ਗਈ, ਸਾਰੀ ਚੱਕਧਰ ਕਰੀ ਮਸ਼ੀਨ ਕੋਲੋਂ ਹੈ ਨਾ, ਵੀ ਚੱਲ ਐਵੇਂ ਹੀ ਸਟਿਚਿੰਗ ਕਰ ਲੂੰਗੀ ਕਿ ਜਦੋਂ ਲਾਈ ਵੀ ਹੈ ਨਾ, ਇੰਨਾ ਮੱਥਾ ਮਾਰਿਆ ਤਾਂ ਚੜ੍ਹ ਜੇ ਥੋੜ੍ਹੀ ਜਿਹੀ ਮਹਿੰਦੀ। ਪਰ ਥੋੜ੍ਹਾ ਜਿਹਾ ਲੱਗ ਰਹੀ ਸੀ, ਕਦੇ ਤਾਂ ਮਸ਼ੀਨ 'ਤੇ ਲੱਗ ਜਾਂਦੀ ਸੀ, ਕਦੇ ਕਿਸੇ ਕੱਪੜੇ 'ਤੇ ਲੱਗ ਜਾਂਦੀ ਸੀ। ਮੈਂ ਕਿਹਾ ਜੇ ਕਿਸੇ ਦੇ ਮਹਿੰਗੇ ਸੂਟ 'ਤੇ ਲੱਗ ਗਈ ਤਾਂ ਆਪਾਂ ਨੂੰ ਉਲਾਂਭਾ ਹੋ ਜਾਊਗਾ। ਤਾਂ ਇਹ ਸੋਚ ਕੇ ਮੈਂ ਜਦੋਂ ਸਟਿਚਿੰਗ ਕਰਨ ਲੱਗੀ ਸੀ, ਉਸ ਤੋਂ ਪਹਿਲਾਂ ਮੈਂ ਮਹਿੰਦੀ ਦੀ ਜਿਹੜਾ ਮਹਿੰਦੀ ਉਤਾਰਤੀ ਸੀ। ਹਾਂਜੀ, ਜੇ ਮੇਰਾ ਬਲੌਗ ਤੁਹਾਨੂੰ ਕਿਸੇ ਵੀ ਐਂਗਲ ਤੋਂ ਇੰਟਰਸਟਿੰਗ ਲੱਗਿਆ ਹੋਵੇ, ਵਧੀਆ ਲੱਗਿਆ ਹੋਵੇ, ਤਾਂ ਪਲੀਜ਼ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਅਤੇ ਨਾਲ ਹੀ ਮੇਰੇ ਚੈਨਲ ਨੂੰ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਆ ਨੈਕਸਟ ਇੰਟਰਸਟਿੰਗ ਜੇ ਬਲੌਗ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ।